ਪੰਜਾਬ ਸਰਕਾਰ ਦੇ ਵੱਲੋਂ ਅੱਜ skm ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ, ਪਰ ਉਸ ਤੋਂ ਪਹਿਲਾਂ ਹੀ ਵੱਡੇ ਕਿਸਾਨ ਆਗੂ Joginder Singh Ugrahan ਨੇ ਪੰਜਾਬ ਸਰਕਾਰ ਨਾਲ ਮੀਟਿੰਗ ਕਰਨ ਤੋਂ ਕਿਨਾਰਾ ਕਰ ਲਿਆ। Joginder Singh Ugrahan ਨੇ ਪੰਜਾਬ ਸਰਕਾਰ ਨਾਲ ਮੀਟਿੰਗ 'ਚ ਜਾਣ ਤੋਂ ਇਨਕਾਰ ਕਰ ਦਿੱਤਾ ਹੈ। ਉਗਰਾਹਾਂ ਦਾ ਕਹਿਣਾ ਹੈ ਕਿ ਸਾਡੀ ਜਥੇਬੰਦੀ ਇਸ ਮੀਟਿੰਗ ਦਾ ਹਿੱਸਾ ਨਹੀਂ ਬਣੇਗੀ, ਇਹੋ ਜਿਹੇ ਹਾਲਾਤਾਂ 'ਚ ਮੀਟਿੰਗ ਦੀ ਕੋਈ ਤੁਕ ਨਹੀਂ ਬਣਦੀ। ਉਗਰਾਹਾਂ ਕਹਿ ਰਹੇ ਨੇ ਕਿ ਸਾਨੂੰ ਸਬੂਤ ਦਿਓ ਕਿ ਸਾਡੀ ਗ੍ਰਿਫਤਾਰੀ ਨਹੀਂ ਹੋਵੇਗੀ। ਪਰਸੋਂ ਦੀ ਮੀਟਿੰਗ 'ਚ ਸਾਡੇ ਸਾਥੀ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਸਾਡੇ ਸਾਥੀਆਂ ਦੇ ਧਰਨੇ ਚੁੱਕੇ ਗਏ, ਉਹਨਾਂ ਦਾ ਸਮਾਨ ਸੁੱਟਿਆ ਗਿਆ। ਉਗਰਾਹਾਂ ਨੇ ਕਿਹਾ ਕਿ ਹੱਲ ਗੱਲਬਾਤ ਨਾਲ ਨਿਕਲੇਗਾ, ਪਰ ਇਹੋ ਜਿਹੇ ਹਾਲਾਤਾਂ 'ਚ ਮੀਟਿੰਗ ਨਹੀਂ। ਉਗਰਾਹਾਂ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਗ੍ਰਿਫਤਾਰੀ ਦਾ ਖਦਸ਼ਾ ਹੈ। ਜਿਵੇਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਸਰਵਣ ਸਿੰਘ ਪੰਧੇਰ ਨੇ ਜਦੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਲਈ ਆਏ ਹੋਏ ਸਨ ਤਾਂ ਉਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਹੀ skm ਦੇ ਲੀਡਰ ਪਹੁੰਚ ਰਹੇ ਨੇ, ਆਪਸ ਦੇ ਵਿੱਚ ਮੀਟਿੰਗ ਕਰ ਰਹੇ ਨੇ। skm ਦੇ ਲੀਡਰ ਸਰਕਾਰ ਦੇ ਮੀਟਿੰਗ ਦੇ ਸੱਦੇ ਤੇ ਚਰਚਾ ਕਰ ਰਹੇ ਨੇ। ਅੱਜ ਸ਼ਾਮ ਨੂੰ ਮੀਟਿੰਗ ਹੋਣੀ ਹੈ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਤੇ skm ਇਸ ਨੂੰ ਲੈ ਕੇ ਚਰਚਾ ਕਰ ਰਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਇਆ ਜਾਏਗਾ ਜਾਂ ਨਹੀਂ ਹੋਇਆ ਜਾਏਗਾ। ਇਸ ਤੇ skm ਦੇ ਵੱਲੋਂ ਪਹਿਲਾਂ ਆਪਣੀ ਮੀਟਿੰਗ ਦੇ ਵਿੱਚ ਫੈਸਲਾ ਲੈਣਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਤਿੰਨ ਮਾਰਚ ਨੂੰ ਸੀਐਮ ਮਾਨ ਦੇ ਨਾਲ ਪੰਜਾਬ ਭਵਨ ਦੇ ਵਿੱਚ skm ਦੀ ਇੱਕ ਮੀਟਿੰਗ ਹੋਈ ਸੀ ਤੇ ਕਿਸਾਨ ਆਗੂਆਂ ਨੇ ਇਲਜ਼ਾਮ ਲਾਏ ਸੀ ਕਿ ਸੀਐਮ ਮਾਨ ਉਸ ਮੀਟਿੰਗ ਨੂੰ ਵਿਚਾਲੇ ਛੱਡ ਕੇ ਚਲੇ ਗਏ ਸੀ ਤੇ ਉਹ ਮੀਟਿੰਗ ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਵੀ ਗਈਆਂ ਸੀ ਉਸ ਤੇ ਵੀ ਲੀਕ ਫੇਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕਿਸਾਨਾਂ ਨੇ ਜੋ ਪੰਜ ਮਾਰਚ ਨੂੰ ਚੰਡੀਗੜ੍ਹ ਆਉਣ ਦਾ ਪਲਾਨ ਬਣਾਇਆ ਸੀ ਉਸ ਨੂੰ ਵੀ ਸਫਲ ਨਹੀਂ ਸੀ ਹੋਣ ਦਿੱਤਾ ਗਿਆ ਤੇ ਕਿਸਾਨਾਂ ਦੇ ਵੱਲੋਂ ਫਿਰ ਵਿਧਾਇਕਾਂ ਦੇ, ਮੰਤਰੀਆਂ ਦੇ ਘਰ ਘੇਰੇ ਗਏ ਸਨ। ਪਰ ਹੁਣ ਮੁੜ ਤੋਂ skm ਨੂੰ ਪੰਜਾਬ ਸਰਕਾਰ ਦੇ ਵੱਲੋਂ ਅੱਜ ਸ਼ਾਮ ਨੂੰ ਮੀਟਿੰਗ ਲਈ ਸੱਦਾ ਦਿੱਤਾ ਗਿਆ, ਪਰ ਹਾਲੇ ਸਸਪੈਂਸ ਬਰਕਰਾਰ ਹੈ ਕਿ skm ਇਸ ਮੀਟਿੰਗ ਦੇ ਵਿੱਚ ਜਾਵੇਗਾ ਜਾਂ ਨਹੀਂ, ਕਿਉਂਕਿ ਤਿੰਨ ਮਾਰਚ ਨੂੰ ਜਿਹੜੀ ਮੀਟਿੰਗ ਹੈ ਉਸ ਦੇ ਵਿੱਚ ਤਲਖੀ ਹੋ ਗਈ ਸੀ ਤੇ ਬਲਬੀਰ ਸਿੰਘ ਰਾਜੇਵਾਲ, Joginder Singh Ugrahan ਸਮੇਤ ਸਾਰੇ ਆਗੂਆਂ ਨੇ ਬਾਹਰ ਆ ਕੇ ਕਿਹਾ ਸੀ ਕਿ ਰਵੱਈਆ ਸਹੀ ਨਹੀਂ ਸੀ। ਹਾਲਾਂਕਿ ਸੀਐਮ ਮਾਨ ਨੇ ਕਿਹਾ ਕਿ
ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ ਉੱਨੀ ਤਰੀਕ ਵਾਲੇ ਗੱਲਬਾਤ ਕਰਨ ਵਾਲੇ ਆਗੂਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਜੋ ਇੱਕੀ ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ, ਕੀ ਗਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ? ਤੇ ਦੂਜੀ ਗੱਲ, ਇੱਕੀ ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਵੀ ਇਹਨਾਂ ਹਾਲਤਾਂ ਦੇ ਦੇ ਵਿੱਚ ਕਰਨ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ, ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ, ਸਮਾਨ ਉਹਨਾਂ ਦਾ ਸਿੱਟਿਆ ਪਿਆ, ਉਹਨਾਂ ਦੇ ਹਵਾਲੇ ਨਹੀਂ ਕੀਤਾ ਹੈ। ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਿਆਂ ਦੇ ਗ੍ਰਿਫਤਾਰ ਨੇ, ਕਿੰਨੇ ਕਿੱਥੇ ਨੇ, ਕਿੰਨੀ ਗਿਣਤੀ 'ਚ ਗ੍ਰਿਫਤਾਰ ਕੀਤਾ ਹੈ, ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ। ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਨੀ ਕਿਸੇ ਤਰ੍ਹਾਂ ਵਾਜਬ ਨਹੀਂ ਲੱਗਦੀ। ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ ਚਾਰ ਵਜੇ, ਇਹਦਾ ਹਿੱਸਾ ਨਹੀਂ ਬਣਾਂਗੇ। ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਰਾਹੀਂ ਹੱਲ ਹੋਵੇ। ਗੱਲਬਾਤ ਤੋਂ ਕਦੇ ਨਹੀਂ ਭੱਜਦੇ, ਕਰਾਂਗੇ। ਸਾਡਾ ਛੱਬੀ ਤਰੀਕ ਦਾ ਅਸੀਂ ਪ੍ਰੋਗਰਾਮ ਦਿੱਤਾ ਹੈ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ, ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਹੋ। ਤੇ ਛੱਬੀ ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ, ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜ ਆਵਾਂਗੇ। ਫਿਰ ਸਰਕਾਰ ਸਾਡੇ ਨਾਲ ਗੱਲਬਾਤ 'ਚ ਬੈਠੇ ਬੈਠਣਾ ਚਾਹੁੰਦੀ ਹੈ, ਮਾਹੌਲ ਰਿਆਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ 'ਚ ਬੈਠੇ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਉਣ, ਫਿਰ ਗੱਲਬਾਤ ਵਿੱਚ ਵੀ ਆਵਾਂਗੇ, ਕੋਈ ਰਸਤਾ ਵੀ ਨਿਕਲ ਆਊਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲ੍ਹਾਂ 'ਚ ਬੰਦ ਨੇ ਜਾਂ ਗ੍ਰਿਫਤਾਰ ਕੀਤੇ ਨੇ ਜਾਂ ਥਾਣਿਆਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇੱਧਰ ਉੱਧਰ ਰਾਈਟ ਖੱਬੇ ਸੱਜੇ ਹੋਇਆ, ਉਹ ਸਾਰਾ ਉਹਨਾਂ ਨੂੰ ਵਾਪਸ ਕੀਤਾ ਜਾਵੇ।
Singh Ugrahan ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਨਹੀਂ ਹੋ ਸਕਦੀ, ਕਿਉਂਕਿ ਇੱਕ ਪਾਸੇ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਹੋਇਆ ਹੈ, ਹਿਰਾਸਤ ਦੇ ਵਿੱਚ ਲਿਆ ਹੋਇਆ ਹੈ, ਕਈਆਂ ਨੂੰ ਜੇਲ੍ਹ ਵੀ ਭੇਜਿਆ ਗਿਆ ਹੈ ਤੇ ਸਮਾਨ ਵੀ ਹਾਲੇ ਕਿਸਾਨਾਂ ਦਾ ਨਹੀਂ ਮੋੜਿਆ ਗਿਆ। ਹਾਲਾਂਕਿ Joginder Singh Ugrahan ਜੋ ਸ਼ੰਭੂ ਅਤੇ khanauri ਦੇ ਵਿੱਚ ਮੋਰਚਾ ਲੱਗਿਆ ਸੀ ਉਸ ਦੀ ਗੱਲ ਕਰ ਰਹੇ ਨੇ, ਪਰ ਇਸੇ ਦੇ ਵਿਚਾਲੇ ਚੰਡੀਗੜ੍ਹ ਦੇ ਵਿੱਚ skm ਦੇ ਆਗੂ ਜੁਟ ਰਹੇ ਨੇ, ਜਿਹੜੇ ਇਸ ਗੱਲ ਤੇ ਵਿਚਾਰ ਵਟਾਂਦਰਾ ਕਰ ਰਹੇ ਨੇ ਕਿ ਅੱਜ ਸ਼ਾਮ ਨੂੰ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕੀਤੀ ਜਾਵੇਗੀ ਜਾਂ ਨਹੀਂ। ਦੂਜੇ ਪਾਸੇ Joginder Singh Ugrahan ਪਹਿਲਾਂ ਹੀ ਇਸ ਤੋਂ ਕਿਨਾਰਾ ਕਰ ਚੁੱਕੇ ਨੇ। ਉਹਨਾਂ ਨੂੰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਲੇ ਸਾਨੂੰ ਸਰਕਾਰ ਦੇ ਨਾਲ ਮੀਟਿੰਗ ਨਹੀਂ ਕਰਨੀ ਚਾਹੀਦੀ। ਉਹਨਾਂ ਇਹ ਵੀ ਕਿਹਾ ਕਿ ਭਾਵੇਂ ਗੱਲ ਟੇਬਲ ਟਾਕ ਤੇ ਹੀ ਮੁੱਕਣੀ ਹੈ, ਪਰ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਮੀਟਿੰਗ ਨਹੀਂ ਕਰ ਸਕਦੇ। ਤੁਹਾਡੇ ਯਾਦ ਕਰਵਾ ਦਈਏ ਕਿ ਤਿੰਨ ਮਾਰਚ ਨੂੰ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਸਪਸ਼ਟ ਕੀਤਾ ਗਿਆ ਸੀ ਕਿ ਧਰਨੇ, ਪ੍ਰਦਰਸ਼ਨ ਅਤੇ ਮੀਟਿੰਗਾਂ ਇੱਕੋ ਸਮੇਂ ਨਹੀਂ ਚੱਲ ਸਕਦੀਆਂ। ਪਹਿਲਾਂ ਤੁਸੀਂ ਪੰਜ ਮਾਰਚ ਵਾਲਾ ਜੋ ਧਰਨਾ ਸੀ, ਚੰਡੀਗੜ੍ਹ ਕੂਚ ਦਾ ਪ੍ਰੋਗਰਾਮ ਸੀ, ਉਸ ਨੂੰ ਉਸ ਨੂੰ ਰੱਦ ਕਰੋ, ਉਸ ਤੋਂ ਬਾਅਦ ਹੀ ਗੱਲਬਾਤ ਹੋਏਗੀ। ਇਸ ਵਿਸ਼ੇ ਤੇ ਤਲਖੀ ਹੋ ਗਈ ਸੀ। ਹਾਲਾਂਕਿ ਅੱਜ ਦੁਬਾਰਾ ਤੋਂ ਸਮਾਂ ਦਿੱਤਾ ਗਿਆ। ਮਨੋਜ ਰਾਠੀ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਕਿਸਾਨ ਭਵਨ ਤੋਂ ਲਾਈਵ ਜੁੜੇ ਨੇ। ਮਨੋਜ, ਜਿਸ ਢੰਗ ਦੇ ਨਾਲ ਅੱਜ Joginder Singh Ugrahan ਪਹਿਲਾਂ ਹੀ ਇਨਕਾਰ ਕਰ ਚੁੱਕੇ ਨੇ ਕਿ ਉਹ ਸ਼ਾਮ ਨੂੰ ਪੰਜਾਬ ਸਰਕਾਰ ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਦੂਜੇ ਪਾਸੇ skm ਦੇ ਅੱਜ ਕਿਹੜੇ-ਕਿਹੜੇ ਆਗੂ ਪਹੁੰਚ ਚੁੱਕੇ ਨੇ, ਕਦੋਂ ਤੱਕ ਇਹ ਮੀਟਿੰਗ ਸਟਾਰਟ ਹੋਣੀ ਹੈ ਤੇ ਮੀਟਿੰਗ ਦੇ ਵਿੱਚ ਜਿਹੜੇ ਸ਼ਾਮਲ ਹੋ ਰਹੇ ਆਗੂ ਨੇ ਕੀ ਕਹਿ ਰਹੇ ਨੇ ਕਿ ਅੱਜ ਪੰਜਾਬ ਸਰਕਾਰ ਨਾਲ ਜੋ ਮੁਲਾਕਾਤ ਦਾ ਸਮਾਂ ਦਿੱਤਾ ਗਿਆ ਉਸ ਮੀਟਿੰਗ ਦੇ ਵਿੱਚ skm ਦੇ ਆਗੂ ਸ਼ਾਮਲ ਹੋਣਗੇ ਜਾਂ ਹਾਲੇ ਸਸਪੈਂਸ ਹੈ?
ਦੇਖੋ, ਬਿਲਕੁਲ ਰਣਵੀਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਉਗਰਾਹਾਂ ਪਹਿਲਾਂ ਹੀ ਮਨਾ ਕਰ ਚੁੱਕੇ ਨੇ ਇੱਕ ਵੀਡੀਓ ਜਾਰੀ ਕਰ, ਲੇਕਿਨ ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਹੈ, ਕਿਸਾਨ ਭਵਨ ਅਸੀਂ ਮੌਜੂਦ ਹੈ, ਲੇਕਿਨ ਹਜੇ ਵੀ ਸਸਪੈਂਸ ਬਰਕਰਾਰ ਹੈ ਕਿ ਸ਼ਾਮ ਨੂੰ ਚਾਰ ਵਜੇ ਹੋਣ ਵਾਲੀ ਮੀਟਿੰਗ ਦਾ ਹਿੱਸਾ ਕਿਸਾਨ ਲੀਡਰ ਬਣਨਗੇ ਜਾਂ ਨਹੀਂ, ਕਿਉਂਕਿ ਇਹਦੇ ਤੇ ਵੀ ਲਗਾਤਾਰ ਹੁਣ ਮੀਟਿੰਗ ਜਿਹੜੀ ਹੈ ਉਹ ਅੰਦਰ ਚੱਲਦੀ ਹੈ। ਹਾਲਾਂਕਿ ਰੁਲਦੂ ਮਾਨਸਾ, ਲੱਖੋਵਾਲ, ਮਨਜੀਤ ਰਾਏ, ਹੋਰ ਵੀ ਜਿਹੜੇ ਸੀਨੀਅਰ ਲੀਡਰਸ ਨੇ ਉਹ ਇਸ ਮੀਟਿੰਗ ਦਾ ਹਿੱਸਾ ਨੇ, ਲੇਕਿਨ ਇਹਦੇ ਵਿੱਚ ਹਜੇ ਵੀ ਸਸਪੈਂਸ ਜ਼ਰੂਰ ਬਰਕਰਾਰ ਹੈ ਕਿ ਮੀਟਿੰਗ ਜਿਹੜੀ ਹੈ, ਜਿਹੜੀ ਸ਼ਾਮ ਨੂੰ ਮੀਟਿੰਗ ਹੋਣ ਵਾਲੀ ਹੈ, ਉਹਦੇ ਵਿੱਚ ਇਹ ਮੀਟਿੰਗ ਦਾ ਹਿੱਸਾ ਜਿਹੜਾ ਹੈ ਉਹ ਬਣਨਗੇ ਜਾਂ ਨਹੀਂ, ਕਿਉਂਕਿ ਇਹਦੇ ਵਿੱਚ ਦੋ ਤਿੰਨ ਪੁਆਇੰਟਸ ਹੈ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹਦੇ ਵਿੱਚ ਦੋ ਤਿੰਨ ਪੁਆਇੰਟਸ ਬਹੁਤ ਅਹਿਮ ਇਹਦੇ ਵਿੱਚ ਜਾਣਕਾਰੀ ਹੈ। ਇਹਦੇ ਵਿੱਚ ਜਿਹੜੀ ਡਿਸਕਸ਼ਨ ਹੋ ਰਹੀ ਹੈ, ਜਿਹੜੀ ਜਾਣਕਾਰੀ ਹਜੇ ਤੱਕ ਸਾਨੂੰ ਮਿਲ ਰਹੀ ਹੈ, ਇਹਦੇ ਵਿੱਚ ਡਿਸਕਸ਼ਨ ਇਹ ਹੋ ਰਹੀ ਹੈ ਕਿ ਜਿਹੜੇ ਸਾਡੇ ਸਾਡੇ ਸਾਥੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ। ਔਰ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਜਿਹੜਾ ਛੱਬੀ ਤਰੀਕ ਦਾ ਜਿਹੜਾ ਇਹਨਾਂ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਹੈ ਉਹ ਹਜੇ ਵੀ ਬਰਕਰਾਰ ਹੈਗਾ, ਯਾਨੀ ਕਿ ਛੱਬੀ ਤਰੀਕ ਦਾ ਜਿਹੜਾ ਫੈਸਲਾ ਲਿੱਤਾ ਗਿਆ ਹੈ ਕਿ ਛੱਬੀ ਤਰੀਕ ਨੂੰ skm ਵੱਲੋਂ ਚੰਡੀਗੜ੍ਹ ਸੈਕਟਰ ਚੌਂਤੀ ਗਰਾਊਂਡ ਦੇ ਵਿੱਚ ਪਹੁੰਚ ਕੇ ਅੱਗੇ ਫਿਰ ਜਿਹੜਾ ਸੈਸ਼ਨ ਹੈ, ਬਜਟ ਸੈਸ਼ਨ ਹੈ, ਉਹਦਾ ਘਿਰਾਵ ਕਰਨਾ ਹੈ, ਉਹਦਾ ਹਜੇ ਤੱਕ ਜਿਹੜੀ ਸਟੈਂਡ ਹੈ, ਯਾਨੀ ਕਿ ਹਜੇ ਮੀਟਿੰਗ 'ਚ ਜਾਣਾ ਹੈ ਨਹੀਂ ਜਾਣਾ, ਇਹ ਵੀ ਹਜੇ ਸਸਪੈਂਸ ਬਰਕਰਾਰ ਹੈ। ਔਰ ਕੁਝ ਹੀ ਦੇਰ ਬਾਅਦ, ਕਿਉਂਕਿ ਦੇਖੋ ਦੋ ਤਿੰਨ ਇਹਦੇ ਵਿੱਚ ਬਹੁਤ ਅਹਿਮ ਪੁਆਇੰਟਸ ਨੇ ਕਿ ਆਖਿਰ ਅੱਜ ਦਾ ਹਿੱਸਾ ਜਿਹੜਾ ਹੈ skm ਦੇ ਲੀਡਰਸ ਬਣਨਗੇ ਜਾਂ ਨਹੀਂ ਬਣਨਗੇ, ਕਿਉਂਕਿ ਜੋਗਿੰਦਰ ਉਗਰਾਹਾਂ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ, ਲੇਕਿਨ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ, ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਹਜੇ ਫਿਲਹਾਲ ਜਿਹੜੀ ਮੀਟਿੰਗ ਚੱਲ ਰਹੀ ਹੈ ਉਹਦੇ ਵਿੱਚ ਹੁਣ ਡਿਸਕਸ਼ਨ ਕੀਤੀ ਜਾ ਰਹੀ ਹੈ ਕਿ ਅੱਜ ਸ਼ਾਮ ਨੂੰ ਮੀਟਿੰਗ ਜਿਹੜੀ ਹੋ।
ਰਾਠੀ, ਬਣੇ ਰਹੋ ਤੁਸੀਂ ਸਾਡੇ ਨਾਲ। ਸਾਡੇ ਨਾਲ ਇਸ ਵੇਲੇ ਬੀਕੇਯੂ ਉਗਰਾਹਾਂ ਦੇ ਸੀਨੀਅਰ ਆਗੂ ਸ਼ਿੰਗਾਰਾ ਸਿੰਘ ਮਾਨ ਜੁੜੇ ਨੇ। ਸ਼ਿੰਗਾਰਾ ਸਿੰਘ ਮਾਨ ਜੀ, news18 ਤੇ ਸਵਾਗਤ ਹੈ। ਸਵਾਲ ਸਿੱਧਾ ਸਿੱਧਾ ਇਹੀ ਹੈ ਕਿ ਜਦੋਂ ਪੰਜਾਬ ਸਰਕਾਰ ਤੁਹਾਨੂੰ ਗੱਲਬਾਤ ਲਈ ਸੱਦ ਰਹੀ ਹੈ ਤੇ ਤੁਸੀਂ ਇਨਕਾਰ ਕਿਉਂ ਕਰ ਰਹੇ ਹੋ?
ਮਿਹਰਬਾਨੀ ਜੀ, ਮਿਹਰਬਾਨੀ। ਸਰਕਾਰ ਸਾਨੂੰ ਗੱਲਬਾਤ ਲਈ ਨਹੀਂ ਸੱਦ ਰਹੀ ਜੀ। ਸਾਡਾ ਬਹੁਤ ਸਾਫ਼ ਸ਼ਬਦਾਂ 'ਚ ਹੈਗਾ, ਸਰਕਾਰ ਸਾਡੇ ਨਾਲ ਚਲਾਕੀ ਕਰ ਰਹੀ ਹੈ।
ਜੀ
ਕਿਉਂਕਿ ਅਸੀਂ ਜਦੋਂ ਸਰਕਾਰ ਦਾ ਸੱਦਾ ਆਇਆ, ਪਹਿਲਾਂ ਸਾਨੂੰ ਸੱਦਾ ਜਦੋਂ ਦਸ ਤਰੀਕ ਤੇ ਤੋਂ ਪਹਿਲਾਂ ਆਇਆ ਸੀ ਵੀ ਤੁਸੀਂ ਮੰਤਰੀਆਂ ਨਾਲ ਬਹਿ ਲਓ।
ਜੀ
ਅਸੀਂ ਬਹੁਤ ਸਾਫ਼ ਸ਼ਬਦਾਂ 'ਚ ਕਿਹਾ ਸੀਗਾ ਵੀ ਮੁੱਖ ਮੰਤਰੀ ਸਾਹਿਬ ਜਿੱਥੋਂ ਮੀਟਿੰਗ ਛੱਡ ਕੇ ਗਏ ਆ ਉੱਥੋਂ ਹੀ ਸ਼ੁਰੂ ਕਰਨ, ਮੁੱਖ ਮੰਤਰੀ ਆਉਣ ਮੀਟਿੰਗ 'ਚ, ਮਾਹੌਲ ਬਣਾਉਣ।
ਜੀ
ਉਸ ਤੋਂ ਬਾਅਦ ਫੇਰ ਹੁਣ ਜਦੋਂ ਅਸੀਂ ਛੱਬੀ ਦਾ ਸੱਦਾ ਦੇਤਾ, ਫੇਰ ਸੱਦਾ ਆਇਆ। ਹੁਣ ਅਸੀਂ ਬਹੁਤ ਸਾਫ਼ ਕਹਿੰਦੇ ਆ ਵੀ ਮੁੱਖ ਮੰਤਰੀ ਸਾਹਿਬ ਜਾਂ ਤਾਂ ਉਹ ਇਹ ਤੋਂ ਪਹਿਲਾਂ ਬਿਆਨ ਦੇ ਦਿੰਦੇ ਸੀ ਅਸੀਂ ਡਿੱਕੇ 'ਚ ਆਏ, ਮੈਂ ਕਹਿਣਾ ਵੀ ਪਹਿਲਾਂ ਜੋ ਹੋ ਗਿਆ ਫਰਕ ਆ, ਤੁਸੀਂ ਮੰਤਰੀਆਂ ਨਾਲ ਬਹਿ ਲਓ, ਉਹ ਵੀ ਨਹੀਂ ਕੀਤਾ। ਸਾਡੀ ਬਹੁਤ ਸਾਫ਼ ਪੋਜੀਸ਼ਨ ਆ ਵੀ ਪਹਿਲੀ ਸਾਨੂੰ ਪੰਜਾਬ ਸਰਕਾਰ ਚੰਡੀਗੜ੍ਹ 'ਚ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਬਣਦਾ ਥਾਂ ਦੇਵੇ। ਦੂਜੀ ਗੱਲ ਸਾਡੀ ਹੈਗੀ ਹੈ ਵੀ ਜਿਹੜੇ ਸਾਡੇ ਸਾਥੀ ਸ਼ੰਭੂ ਔਰ khanauri ਦੇ ਉੱਤੇ ਗ੍ਰਿਫਤਾਰ ਕੀਤੀ ਆ, ਬਿਨਾਂ ਸ਼ਰਤ ਰਿਹਾ ਕਰਨ, ਜੋ ਉਹਨਾਂ ਦਾ ਮਾਲ ਸਬਾਬ ਭੰਨ ਤੋੜ ਕੀਤੀ ਆ ਉਹਦੀ ਭਰਪਾਈ ਕੀਤੀ ਜਾਵੇ। ਇਹ ਤਿੰਨੇ ਗੱਲਾਂ ਕਰਨ ਤੋਂ ਬਾਅਦ ਮਾਹੌਲ ਬਣ ਜੂਗਾ ਮੀਟਿੰਗ ਦਾ, ਉਸ ਤੋਂ ਬਾਅਦ ਅਸੀਂ ਮੀਟਿੰਗ ਦਾ ਹਿੱਸਾ ਬਣ ਜਾਂਗੇ।
ਪਰ ਪਰ ਸ਼ਿੰਗਾਰਾ ਸਿੰਘ ਮਾਨ ਜੀ, ਤੁਹਾਡੇ ਸਾਥੀ ਜਿਹੜੇ ਨੇ, ਤੁਸੀਂ ਕੰਟੀਨਿਊ ਕਰਿਓ, ਇੱਕ ਸਵਾਲ ਹੈ ਇਸ ਦੇ ਵਿਚਾਲੇ।
ਐ ਨਹੀਂ ਵੀ ਮੀਟਿੰਗ ਦਾ ਹਿੱਸਾ ਨਹੀਂ ਬਣਦੇ, ਪਰ ਇਹ ਗੱਲਾਂ ਤਾਂ ਸਰਕਾਰ ਕਰ ਨਹੀਂ ਰਹੀ, ਉਹ ਤਾਂ ਸਾਡੇ 'ਚ ਫੁੱਟ ਪਾ ਰਹੀ ਹੈ।
ਠੀਕ ਹੈ, ਤੁਹਾਡੇ ਸਾਥੀ ਜਿਹੜੇ ਨੇ
ਇੱਕ ਪਾਸੇ ਸਾਡੇ ਆਗੂਆਂ ਤੇ ਕੱਲ੍ਹ ਤੱਕ ਤਾਂ ਫੜੋ ਫੜੀ ਉਹਨਾਂ ਦੀ ਹੈ, ਸਾਰਿਆਂ ਨੂੰ ਕਿਸੇ ਨੂੰ ਥਾਣਿਆਂ 'ਚ ਫੜ ਕੇ ਬੰਦ ਕਰਤਾ, ਕਿਸੇ ਨੂੰ ਸੜਕਾਂ ਤੇ ਨਹੀਂ ਚੜ੍ਹਨ ਦਿੱਤਾ, ਕਿਸੇ ਨੂੰ ਕੁਛ ਰੋਸ ਵੀ ਨਹੀਂ ਪ੍ਰਦਰਸ਼ਨ ਕਰ ਦਿੱਤਾ।
ਜੀ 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 ਠੀਕ ਹੈ ਠੀਕ ਹੈ ਸ਼ਿੰਗਾਰਾ ਸਿੰਘ ਜੀ, ਇੱਕ ਸਵਾਲ ਲੈ ਲਈ ਆਪਾਂ ਇਸ ਗੱਲ ਤੇ।
ਇੱਕ ਪਾਸੇ ਮੀਟਿੰਗ 'ਚ ਸੱਦ ਰਹੇ, ਇਸ ਕਰਕੇ ਇਸ ਹਾਲਤ ਦੇ ਵਿੱਚ ਅਸੀਂ ਮੀਟਿੰਗ ਦੇ ਵਿੱਚ ਨਹੀਂ ਜਾ ਰਹੇ। ਨਾ ਅਸੀਂ ਜਿਹੜੀ ਸਾਡੇ ਸਾਥੀਆਂ ਦੀ skm ਦੀ ਮੀਟਿੰਗ ਆ ਉਹਦੇ 'ਚ ਜਾ ਰਹੇ ਹਾਂ, ਨਾ ਅਸੀਂ ਜਿਹੜੀ ਸ਼ਾਮ ਚਾਰ ਵਜੇ ਸਰਕਾਰ ਨੇ ਮੰਤਰੀਆਂ ਨੇ ਮੀਟਿੰਗ ਸੱਦੀ ਉਹਦੇ 'ਚ ਜਾ ਰਹੇ ਹਾਂ।
ਆ ਸ਼ਿੰਗਾਰਾ ਸਿੰਘ ਜੀ, ਇੱਕ ਸਵਾਲ ਹੈ ਕਿ ਜਿਹੜੇ ਤੁਹਾਡੇ ਸਾਥੀ ਨੇ, skm ਦੇ ਸਾਥੀ ਨੇ ਤੁਹਾਡੇ, ਉਹ ਅੱਜ ਕਿਸਾਨ ਭਵਨ 'ਚ ਇਕੱਠਾ ਹੋ ਰਹੇ ਨੇ, ਉਹ ਵੀ ਇਸੇ ਗੱਲ ਤੇ ਵਿਚਾਰ ਕਰ ਰਹੇ ਨੇ ਕਿ ਮੀਟਿੰਗ ਵਿੱਚ ਸ਼ਾਮਲ ਹੋਇਆ ਜਾਣਾ ਜਾਂ ਨਹੀਂ, ਪਰ ਜੇਕਰ ਉਹ ਇਹ ਸਲਾਹ ਮਸ਼ਵਰਾ ਕਰਦੇ ਨੇ ਕਿ ਮੀਟਿੰਗ 'ਚ ਉਹ ਸ਼ਾਮਲ ਹੁੰਦੇ ਨੇ, ਫਿਰ ਤੁਹਾਡੀ ਜਥੇਬੰਦੀ ਉਹਨਾਂ ਤੋਂ ਵੀ ਅਲੱਗ ਹੋ ਜਾਏਗੀ ਇੱਕ ਤਰ੍ਹਾਂ ਦੇ ਨਾਲ।
ਨਹੀਂ, ਅਲੱਗ ਨਹੀਂ ਹੁੰਦੇ ਅਸੀਂ, ਉਹ ਐਂ ਸਾਥੀਆਂ ਨੂੰ ਅਧਿਕਾਰ ਹੁੰਦਾ, ਅਸੀਂ ਐਂ ਕਰ ਲਾਂਗੇ, ਕੋਈ ਗੱਲ ਨਹੀਂ। ਉਹ ਜੇ ਮੀਟਿੰਗ ਜਾਣ ਦਾ ਅਸੀਂ ਦੇਖੋ, ਅਸੀਂ ਸਾਡੇ ਸੂਬਾ ਪ੍ਰਧਾਨ Joginder Singh Ugrahan ਜੀ ਨੇ ਵੀਡੀਓ ਪਾ ਕੇ ਸਾਰੇ ਸਾਥੀ।